ਰਾਜਪੁਰਾ ਤੋਂ ਇੱਕ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਨੌਜਵਾਨ ਜਿਸ ਨੂੰ ਕਿਸੇ ਕੁੜੀ ਦਾ ਫੋਨ ਆਉਂਦਾ ਹੈ ਤੇ ਨੌਜਵਾਨ ਚਲਾ ਗਿਆ, ਜਿਸ ਤੋਂ ਬਾਅਦ ਪਰਿਵਾਰ ਦੇ ਨਾਲ ਹਾਲਾਂਕਿ ਗੱਲਬਾਤ ਵੀ ਹੁੰਦੀ ਰਹੀ ਹੈ ਤੇ ਕੁੜੀ ਉਸ ਦੇ ਨਾਲ ਹੀ ਸੀ, ਪਰ ਦੱਸਿਆ ਜਾ ਰਿਹਾ ਹੈ ਕਿ ਹੁਣ ਮੁੰਡੇ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ। ਮੁੰਡਾ ਜੋ ਕਿ ਪਰਿਵਾਰ ਦਾ ਇਕੱਲਾ ਕਮਾਉਣ ਵਾਲਾ ਸੀ, ਘਰ ਦੇ ਵਿੱਚ ਪਤਨੀ ਤੇ ਬੱਚੇ ਵੀ ਨੇ ਤੇ ਬਿਰਧ ਪਿਓ ਇਸ ਵੇਲੇ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ, ਜੋ ਕਿ ਦਰ-ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਹੋ ਚੁੱਕਿਆ ਹੈ ਤੇ ਹੱਥ ਜੋੜਦਿਆਂ ਇਸ ਬਿਰਧ ਪਿਓ ਤੇ ਸਮਾਜ ਸੇਵੀ ਸੰਸਥਾਵਾਂ ਨੇ ਇਨਸਾਫ ਦੀ ਮੰਗ ਕੀਤੀ ਹੈ।
ਸਰ, ਆਪਣਾ ਨਾਮ ਦੱਸੋ ਜੀ।
ਗੁਰਮੀਤ ਸਿੰਘ ਹੈ ਜੀ ਮੇਰਾ ਨਾਮ।
ਸਰ, ਕੀ ਹਾਦਸਾ ਹੋਇਆ ਤਾ ਇੱਥੇ?
ਸਰ, ਇਹ 7 ਤਰੀਕ ਤੋਂ ਲਾਪਤਾ ਸੀ ਘਰ ਤੋਂ ਜੀ।
ਕਿੱਥੇ ਦੇ ਰਹਿਣ ਵਾਲਾ, ਕੀ ਨਾਮ ਇਹਨਾਂ ਦਾ?
ਰਾਜਪੁਰਾ ਦੇ ਜਿਹੜੇ ਆਪਣਾ ਮੰਡੀ ਹੈ ਜੀ, ਮੰਡੀ ਦੇ ਨਾਲ ਕਲੋਨੀ 'ਚ ਰਹਿੰਦੇ ਆ, ਜਿਹੜੇ ਗਡਾਊਨ ਆ ਐਫਸੀਆਈ ਦੀ, ਸੈਦਗੜੀ ਤੋਂ ਪਹਿਲਾਂ ਜੀ, ਉੱਥੇ ਰਹਿਸ਼ ਇਹਨਾਂ ਦੀ ਕਲੋਨੀ 'ਚ।
ਨਾਂ ਕੀ ਹੈ ਇਹਦਾ ਤੇ? ਮੁੰਡੇ ਇਹਦੇ ਫਾਦਰ ਵਗੈਰਾ ਕੋਈ?
ਨਾਮ ਹਰਪ੍ਰੀਤ ਸਿੰਘ ਹੈ ਜੀ। ਆ ਨਾਲ ਖੜੇ ਆ ਫਾਦਰ ਸਾਹਿਬ ਜੀ।
ਕੋਈ ਕਿੰਨੀ ਕੁ ਉਮਰ ਦਾ ਸੀਗਾ?
32 ਸਾਲ ਦੀ ਉਮਰ।
32 ਕੁ ਸਾਲ ਉਮਰ ਹੈ ਉਹਨਾਂ ਦੀ ਜੀ।
ਵਿਆਹ ਹੋਇਆ ਇਸ ਕੋਲ?
ਹਾਂਜੀ, ਮੈਰਿਜ ਆ, ਤਿੰਨ ਬੱਚੇ ਆ ਜੀ।
ਅੱਛਾ।
ਦੋ ਕੁੜੀਆਂ, ਇੱਕ ਮੁੰਡਾ ਛੋਟਾ ਜਿਹਾ ਜੀ।
ਅੱਛਾ ਜੀ।
2 ਕੁ ਸਾਲ ਦਾ ਜੀ, 2.5 ਸਾਲ ਦਾ।
ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਕਿਉਂ ਹਾਦਸਾ ਹੋਇਆ ਇਸ ਚੀਜ਼?
ਸਰ, ਗੱਲ ਇਦਾਂ ਜੀ, ਦੇਖੋ ਸਭ ਕੁਝ ਠੀਕ ਠਾਕ ਚੱਲ ਰਿਹਾ ਘਰ ਪਰਿਵਾਰ, ਇਹ ਫਾਦਰ ਸਾਹਿਬ ਆ, ਦੇਖੋ ਬਜ਼ੁਰਗਾਂ ਜੀ ਢਿੱਲ ਬਿਮਾਰ ਰਹਿੰਦੇ ਆ, ਜਿਹੜੇ ਇਹਨਾਂ ਦੇ ਸਹੁਰਾ ਸਾਹਿਬ ਸੀਗੇ ਉਹ ਵੀ ਬਿਮਾਰ ਰਹਿੰਦੇ ਆ, ਸਾਡੇ ਚਾਚਾ ਜੀ। ਤੇ ਗੱਲ ਇਦਾਂ ਸੀ, ਆਂਦੇ ਸੀ ਆਪਣਾ ਸਾਰਾ ਕੁਝ ਸਹੀ ਚੱਲ ਰਿਹਾ ਸੀ, ਕੁੜੀ ਵੀ ਆਪਣੀ ਸਹੀ ਠੀਕ ਠਾਕ ਸੀ, ਪਰ ਘਰ ਪਰਿਵਾਰ 'ਚ ਹੱਸ ਖੇਡ ਕੇ ਰਹਿੰਦੇ ਤੇ ਇਹ ਜੀ। ਕੁਝ ਸਮੇਂ ਤੋਂ ਇਹ ਕਿਸੇ ਕੁੜੀ ਨਾਲ ਗੱਲ ਕਰ ਰਹੇ ਸੀ ਜੀ, ਉਹਨਾਂ ਨਾਲ ਕੋਈ ਗੱਲ ਹੋ ਰਹੀ ਸੀ ਕੀ ਨਹੀਂ ਸੀ, ਕੋਈ ਮਸਲਾ ਸੀ ਉਹਨਾਂ ਦੇ ਵਿੱਚ ਦੋਨਾਂ ਦਾ, ਕੋਈ ਗੱਲਬਾਤ ਹੋਈ ਇਹਨਾਂ ਦੀ ਜੀ, ਸਾਨੂੰ ਨਹੀਂ ਇਸ ਬਾਰੇ ਪਤਾ ਜੀ।
ਇਹ ਨਹੀਂ ਪਤਾ ਕਿਆ ਗੱਲ ਹੋਈ।
ਹੁਣ 7 ਤਰੀਕ ਨੂੰ ਜੀ ਇਹ ਘਰ ਤੋਂ ਚਲੇ ਗਏ। ਜਾਣ ਤੋਂ ਬਾਅਦ ਫਾਦਰ ਸਾਹਿਬ ਨਾਲ ਇਹਨਾਂ ਦੇ ਗੱਲ ਹੁੰਦੀ ਰਹੀ ਹੈ ਇਹਨਾਂ ਦੀ ਜੀ। ਉਸ ਟਾਈਮ ਉਹ ਕੁੜੀ ਨਾਲ ਸੀ, ਕਹਿੰਦੇ ਜੀ ਕੁੜੀ ਨਾਲ ਇਹਨਾਂ ਨੂੰ, ਇਹਨਾਂ ਦੇ ਨਾਲ ਸੀ, ਫੋਨ ਵੀ ਕਰਿਆ। ਹੁਣ ਇਹ ਹਾਦਸਾ ਹੈਪਨਿੰਗ ਕੀ ਹੋਈ ਹੈ ਇਹਨਾਂ ਨੂੰ ਪਤਾ ਹੈ ਜੀ ਸਾਰਾ।
ਤੁਸੀਂ ਕੀ ਮੰਗ ਰੱਖਦੇ ਹੋ ਇਸ ਟਾਈਮ?
ਮੰਗ ਰੱਖਦੇ ਆ ਜੀ, ਸਾਡੀ ਬੇਨਤੀ ਆ ਪ੍ਰਸ਼ਾਸਨ ਅੱਗੇ ਜੀ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ। ਆ ਬਜ਼ੁਰਗਾਂ ਜੀ, ਇਹਨਾਂ ਦਾ ਕੱਲਾ ਕੱਲਾ ਬੇਟਾ ਸੀ ਜੀ, ਇਹਨਾਂ ਦਾ ਕਰਨ ਵਾਲਾ ਘਰ 'ਚ ਕੋਈ ਨਹੀਂ ਹੈਗਾ ਹੁਣ ਜੀ। ਬੇਨਤੀ ਹੱਥ ਜੋੜ ਕੇ ਆਈ ਆ ਪ੍ਰਸ਼ਾਸਨ ਨੂੰ ਜੀ ਕਿ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ, ਜਿਨ੍ਹਾਂ ਵੀ ਬੰਦਿਆਂ ਨੇ ਇਹਨਾਂ ਨਾਲ ਕੁਛ ਅਣਹੋਣੀ ਕੀਤੀ ਹੈ ਜੀ ਇਹਨਾਂ ਦੇ ਬੇਟੇ ਨਾਲ। ਬਸ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਉਹ ਬੰਦੇ ਫੜੇ ਜਾਣ ਤੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ।
ਸਰ, ਕੀ ਨਾਮ ਹੈ ਆਪਣਾ?
ਜਸਮੇਰ ਸਿੰਘ ਜੀ।
ਕੀ ਹੋਇਆ ਬੇਟੇ ਨਾਲ ਤੁਹਾਡੇ?
ਬੇਟਾ ਜੀ 7 ਤਰੀਕ ਤੋਂ ਲਾਪਤਾ ਹੈ ਸ਼ਾਮ ਦਾ ਜੀ।
ਅੱਛਾ।
ਉਸ ਤੋਂ ਬਾਅਦ ਉਹ ਦੂਜੇ ਦਿਨ ਮੇਰੇ ਭਤੀਜੇ ਕੋਲ ਫੋਨ ਆਇਆ ਸੀ ਕੁੜੀ ਦਾ। ਉਹ ਪੁੱਛ ਰਹੀ ਵੀ ਇਹ ਉਹ ਹਰਪ੍ਰੀਤ ਕਿੱਥੇ ਆ?
ਠੀਕ ਹੈ। ਅੱਛਾ ਜੀ।
ਉਹ ਕਹਿੰਦੀ ਵੀ ਮੈਂ ਉਹਦੇ ਨਾਲ ਸੀਗੀ। ਉਹ ਕਹਿੰਦੇ ਵੀ 8 ਵਜੇ ਫੋਨ ਬੰਦ ਕਰਿਆ, ਫੋਨ ਬੰਦ ਹੋਇਆ ਅਗਲੇ ਦਿਨ 11, 11:30 ਵਜੇ।
ਅੱਛਾ ਜੀ।
ਇਹ ਗੱਲ ਪੁੱਛੀ, ਫਿਰ ਉਸ ਤੋਂ ਬਾਅਦ ਅਸੀਂ ਇਹਨੂੰ ਫੋਨ ਕਰਿਆ, ਉਹ ਮੰਨੇ। ਉਹ ਕਹਿੰਦੇ ਨਹੀਂ, ਪਹਿਲਾਂ ਉਹਨੇ ਕਿਹਾ ਮੈਂ ਮਲੇਰਕੋਟਲੇ ਤੋਂ, ਫਿਰ ਭਵਾਨੀਗੜ੍ਹ ਤੋਂ, ਤੇ ਜਿਸ ਟਾਈਮ SHO ਨੇ ਉਹਦੇ ਕੋਲ ਫੋਨ ਕਰਿਆ, ਉਹ ਕਹਿੰਦੀ ਮੈਂ ਸੇਰੇ ਤੋਂ ਹਾਂ।
ਠੀਕ ਹੈ ਜੀ। ਠੀਕ ਹੈ। ਅੱਛਾ ਜੀ।
ਉਹਦਾ ਹੋਰ ਕੁਝ ਨਹੀਂ ਉਹਨੇ ਦੱਸਿਆ। ਤੇ ਇਹਨੇ SHO ਨੇ ਬੁਲਾਇਆ ਸੀ, ਆਈ ਆ ਪਤਾ ਨਹੀਂ, ਉਹਨੂੰ ਪਤਾ ਨਹੀਂ ਹੈ।
ਤੁਸੀਂ ਕੰਪਲੇਂਟ ਕਰੀ ਵੀ ਆ?
ਹਾਂ, ਕਰੀ ਵੀ ਹੈ ਜੀ।
ਕਿੱਥੇ ਕਰਾਈ ਹੈ?
ਗੰਡੇ ਖੇੜੀ।
ਤੁਸੀਂ ਕੀ ਮੰਗ ਰਹੇ ਹੋ ਹੁਣ ਇਸ ਟਾਈਮ?
ਮੈਂ ਕਰਦੇ ਪਤਾ ਲੱਗੇ ਵੀ ਇਹ ਕਿਆ ਹਾਦਸਾ ਹੋਇਆ, ਇਹੋ ਜਿਹਾ ਕੰਮ ਉਹ ਕਰਨ ਵਾਲਾ ਹੈ ਨਹੀਂ ਸੀਗਾ ਜੀ।
ਅੱਜ ਤੁਸੀਂ ਇੱਥੇ ਹਸਪਤਾਲ ਖੜੇ ਸੀ, ਕੀ ਹੋਇਆ?
ਪੋਸਟਮਾਰਟਮ ਹੋਇਆ, ਕੀ ਹੋਇਆ?
ਪੋਸਟਮਾਰਟਮ ਹੋਇਆ ਜੀ।
ਹੋ ਗਿਆ ਜੀ? ਤੁਸੀਂ ਲੈ ਚੱਲੇ ਬੋਡੀ ਫਿਰ?
ਹਾਂ, ਹੋ ਰਿਹਾ ਜੀ। ਗਏ ਨੇ।
ਹੋ ਰਿਹਾ ਜੀ।
ਬੋਡੀ ਲੈ ਗਏ?
ਨਹੀਂ ਜੀ, ਮਿਲਣੀ ਆ ਜੀ, ਪੋਸਟਮਾਰਟਮ ਹੋ ਰਿਹਾ ਜੀ।
ਹੋ ਰਿਹਾ ਜੀ।
ਠੀਕ।